ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਪਹੁੰਚੇ ਹੋਏ ਆ ਪਿੰਡ ਧੌਲਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ। ਬਾਈ ਚਮਕੌਰ ਸਿੰਘ ਕੋਲੇ ਪਹੁੰਚੇ ਹੋਏ ਆ। ਝੋਟੀ ਇੱਕ ਤਾਂ nili ravi ਦਿਖਾਵਾਂਗੇ, ਦੋ ਦੰਦ ਹਲੇ ਚਮਕੌਰ ਕਹਿੰਦਾ ਬਰਾਬਰ ਇਹਨੇ ਝੋਟੀ ਨੇ ਕਰੇ ਨਹੀਂ ਸੱਜਣੋ। ਤੇ ਇੱਕ ਦਿਖਾਵਾਂਗੇ ਮੀਣੀ ਝੋਟੀ, ਇੱਕ ਦਿਖਾਵਾਂਗੇ ਸਾਹੀਵਾਲ ਤੇ ਇੱਕ ਦਿਖਾਵਾਂਗੇ ਜਰਸੀ। ਚਾਰ ਬ੍ਰਾਂਡ ਦਿਖਾਊਂਗਾ ਇੱਕੋ ਛੱਤ ਥੱਲੇ, ਮੀਣੀ, ਸਾਹੀਵਾਲ, ਜਰਸੀ ਤੇ ਆਹ ਕੱਟੀ ਤਰਸ ਓਏ ਬਾਲੀ ਲੋਟ ਖੜੀ ਆ। ਮਾਰੀ ਕੈਮਰਾ ਮਾੜਾ ਜਿਹਾ, ਮਾਰੀ ਮਾਰੀ ਚਮਕੌਰ ਨੂੰ ਫੇਰ ਹੀ ਮੰਨਿਆ।
ਮੂੰਹ ਗਾੜੀ ਦੇ ਪਸਾੜੀ ਬਾਈ ਇੱਕ ਬਰਾਬਰ ਹੀ ਨੇ ਵੀਰੇ ਯਾਰ।
ਹਾਂ, ਚਮਕੌਰ ਤੋਂ ਰੁਕੀ ਨਹੀਂ ਜਾਂਦਾ। ਆ ਜਾ ਚਮਕੌਰ, ਚੜ੍ਹਦੀ ਕਲਾ।
ਸਤਿ ਸ਼੍ਰੀ ਅਕਾਲ ਬਾਈ ਜੀ। ਪਰਮਾਤਮਾ ਦੀ ਕਿਰਪਾ, ਚੜ੍ਹਦੀ ਕਲਾ, ਦੀ ਕਲਾ ਦਾ ਚੜ੍ਹਦੀ ਕੱਲ ਕੇ ਦੇਖੀ ਨਹੀਂ ਵੀਰੇ ਯਾਰ।
ਕੱਲ ਕਿਸੇ ਨੇ ਦੇਖੀ ਨਹੀਂ ਹਨਾ, ਜਿਹੜੇ ਹਿਸਾਬ ਨਾਲ ਲੇਟ ਹੋ ਗਏ ਉਹ ਹਿਸਾਬ ਨਾਲ ਲੇਟ ਕਰਤੀ ਕਹਿਣ ਦਾ ਭਾਵ।
ਹਾਂ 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 ਵੀਰੇ। ਹਾਂ ਹਾਂ, ਕਬ ਕੋਈ ਥੋੜੀ ਪ੍ਰੋਬਲਮ ਅੱਗੇ ਤੇ ਹੋ ਗਈ ਸੀ ਸਕਰੀਨ ਤਾਂ ਹੁਣ ਦਿੱਕਤ ਹੀ ਆਏਗੀ ਬਾਈ ਯਾਰ।
ਠੀਕ ਹੈ ਗੱਲ।
ਹਾਂ, ਪਿਓਰ ਦੋਂਦੀ ਆ ਵੀਰੇ, ਚੈੱਕ ਕਰਕੇ ਲੈ ਜਾਵੇ, ਦੋ ਦੰਦ ਬਰਾਬਰ ਨਹੀਂ ਕਰੇ, ਕੋਈ ਮਰਜ਼ੀ ਚੈੱਕ ਕਰ ਲਿਆ ਜੇ ਤੋਂ।
ਕੋਈ ਮਰਜ਼ੀ
ਪਹਿਲਾਂ ਚੈੱਕ ਕਰਕੇ ਫੇਰ ਸੌਦਾ ਕਰ ਲੈ, ਇਦਾਂ ਦਾ ਕੋਈ ਚੱਕਰ ਨਹੀਂ ਆਪਾਂ ਨੂੰ ਹੈਗਾ।
ਪਹਿਲਾਂ ਚੈੱਕ ਕਰ ਲੇ, ਫੇਰ ਪੈਸੇ ਦੇ ਦੇ ਆਪਾਂ ਨੂੰ, ਕਹਿਣ ਦਾ ਭਾਵ
ਹਾਂ, ਪੈਸੇ ਆਪਦੇ ਆਪ ਬਹੁ ਨਸਲ ਆ ਵੀਰੇ ਯਾਰ।
ਕੁਆਲਿਟੀ ਆ।
ਹਾਂ, ਨਸਲ ਆ, ਨਸਲ ਆ ਪਿਓਰ।
ਹਾਂ, ਜਿਵੇਂ ਅਮਨਾ ਕਹਿੰਦਾ ਹੁੰਦਾ ਡੱਲੇ ਵਾਲਾ,
ਹਾਂ, ਉਹ ਭਰਾ ਕਹਿੰਦਾ ਹੁੰਦਾ ਵੀ ਬਦਾਮ ਪਾਈ ਚੱਲੋ, ਕਹਿੰਦਾ ਦੂਜੀ ਨੂੰ ਤਾਂ
ਹਾਂ ਦੂਜੀ ਨੂੰ ਕਹਿੰਦਾ ਚਾਹੇ ਬਦਾਮ ਪਾ ਦਿਓ, ਉਹਨੇ ਦੁੱਧ ਕਹਿੰਦਾ ਨਸਲ ਨੇ ਦੇਣਾ ਹੁੰਦਾ।
ਨਸਲ ਨੇ ਦੁੱਧ ਕੱਢਣਾ, ਗੱਲ ਉਹਦੀ ਜਾਇਜ਼, ਵੀਰ ਦੀ ਜਾਇਜ਼ ਆ ਉਹਦੀ। ਮੈਂ
ਤੇ ਝੋਟੀ ਠੰਡੀ ਸੀਲ ਆ ਤੇ ਆ ਗਈ ਸੱਜਣੋ ਇਹ ਪਿਓਰ nili ravi ਚ, ਪਿਓਰ ਨੀਲੀ ਚ ਆ ਗਈ।
ਬਰਫ ਵਰਗੀ ਆ ਵੀਰੇ ਕਹਿਣ ਵਾਲਾ ਚੋ। ਹਾਂ, ਪਿਓਰ nili ravi ਆ ਵੀਰੇ।
ਹਰੇਕ ਪੱਖ ਤੋਂ, ਕਿਸੇ ਵੀ ਪੱਖ ਤੋਂ ਨੀਲੀ ਤੋਂ ਉਕਦੀ ਨਹੀਂ।
ਹਾਂ, ਜਦੋਂ ਮੈਂ ਭਰਾ ਤੋਂ ਲਈ ਆ, ਉਹਨੇ ਕਿਹਾ ਕਿ ਹਰੀਕਲ ਡਾਇਮੰਡ ਦਾ ਟੀਕਾ, ਪਰ ਭਰਾ ਆਪਾਂ ਨੂੰ ਕੋਈ ਪਤਾ ਨਹੀਂ, ਮਾਲਕ ਨੇ ਕਿਹਾਗਾ ਆਪਾਂ।
ਹਾਂਜੀ, ਵੀ ਆਪ ਇਹ ਹਰੀ ਕਲੇ ਡਾਇਮੰਡ ਦੀ ਹੈ।
ਹਾਂ, ਹਰੀਕਲ ਡਾਇਮੰਡ ਦੀ ਹੈ ਤੇ ਟੀਕਾ ਉਹਨੇ ਬਈ ਉਹਦੇ ਮਰਗ ਦੀ ਜੋ ਟੀਕਾ ਉਹਨੇ ਆਮ ਹੀ ਸੈਂਪਲ ਝੋਟੇ ਤੋਂ ਭਰਾ ਦਾ ਟੀਕਾ।
ਠੀਕ ਹੈ ਗੱਲ ਆ। ਮੋਹਰਾ ਨਸਲ ਦਾ ਬੱਚਾ ਨਾਲ ਇਹਦੇ ਮੋਹਰਾ ਨਸਲ ਦਾ, ਪਰ ਝੋਟੀ ਚੰਗੀ ਆ।
ਹਾਂ, ਮੋਹਰਾ ਦਾ। ਹਾਂ, ਡਾਕਟਰ ਸਰਕਾਰੀ ਡਾਕਟਰ ਤੋਂ।
ਤੋਰ ਦਿਓ ਜੀ ਖੋਲ ਕੇ ਮਾੜੀ ਜੀ। ਸੂਆ ਪਹਿਲਾ, ਦੰਦਾਂ 'ਚ ਦੋ ਦੰਦ ਆ, ਦੋ ਵੀ ਬਾਈ ਕਹਿੰਦਾ ਬਰਾਬਰ ਨਹੀਂ ਕਰੇ। ਸੂਈ ਨੂੰ ਕਹਿ ਦਿਨ ਹੋ ਗਏ ਚਮਕੌਰ?
ਅੱਜ ਤੇ ਚੌਥਾ ਦਿਨ ਆ ਵੀਰੇ ਇਹਦਾ।
ਚੌਥਾ ਦਿਨ।
ਹਾਂ, 9 ਕਿਲੋ ਬੜਾ ਹੋਊਗਾ ਵੀਰੇ ਹੁਣ, ਬਸ 9 ਕਿਲੋ ਬੋਲਾ ਹੈਗਾ ਯਾਨੀ ਕਿ ਚੋਣ ਦੇ ਵਿੱਚ।
ਬੌਲਾ ਕਿੰਨਾ ਹੁਣ? ਉਹਨਾਂ ਦੱਸਦੀ ਜਿੰਨਾ ਹੋਵੇ। ਆ ਚੋਣ ਵਾਲਾ 9 ਕਿਲੋ।
ਹਾਂ, ਬਾਕੀ 10 ਦੀ ਨਸਲ ਆ ਵੀਰੇ, ਲੋੜ ਨਹੀਂ ਦੱਸਣ ਦਾ, ਸੇਵਾ ਦਾ ਮੁੱਲ ਆ ਬਾਕੀ ਦਾ ਵੀਰੇ।
ਬਸ ਸਾਨੂੰ ਬੋਲਣ ਦੀ ਲੋੜ ਕੋਈ ਨਾ, ਸਾਡੇ ਜਾਨਵਰ ਬੋਲਦੇ।
ਹਾਂ, ਇਹਦਾ ਰਕਾ। ਹਾਂ
ਆ ਇਹ ਦੁੱਧ ਕਿੰਨਾ ਕੁ ਪਾ ਦੂ ਚਮਕੌਰ?
ਯਾਰ, 13 14 16 ਇਹਨੂੰ ਕੁੱਟ ਨੂੰ ਕੋਈ ਬਾਹਰ ਨਹੀਂ ਹੈਗਾ,
ਹੈ ਉਹ ਜ਼ੋਰ ਜ਼ਿਆਦੇ ਨੇ, ਲੈ ਜੂ ਖਿੱਚ ਕੇ ਤੈਨੂੰ।
ਥੋੜੀ ਜਿਹੀ ਬਾਹਰੇ ਕੱਢੀ ਘੱਟ ਆ ਬੰਦੇ ਨੇ।
ਹਾਂ, ਉਹਦੇ ਕਰਕੇ ਥੋੜਾ ਜਿਹਾ ਕਈ ਵਾਰੀ ਪਸ਼ੂ ਘਬਰਾ ਜਾਂਦਾ ਹਨਾ।
ਹਾਂ ਹਾਂ ਹਾਂ,
ਹਾਂ, ਘਬਰਾ ਜਾਂਦਾ। ਦੰਦਾਂ 'ਚ ਆ ਗਈ ਦੋ ਦੰਦ ਤੇ ਆ ਗਈ ਪਿਓਰ ਨੀਲੀ 'ਚ ਹਨਾ। ਆ ਝੋਟੀ ਆ ਗਈ ਸੱਜਣੋ ਟੌਪ ਕੁਆਲਿਟੀ 'ਚ। ਜੇ ਗੱਲਬਾਤ ਕਰ ਲਈਏ ਊਂ ਥੋੜਾ ਜਿਵੇਂ ਆਪਾਂ ਕਹਿੰਦੇ ਨੇ ਘਰੇਲੂ ਘਰ ਚੋਂ ਆਉਂਦਾ ਪਸ਼ੂ ਹਨਾ, ਉਹਦੇ ਕਰਕੇ ਥੋੜਾ ਜਿਹਾ ਮੰਨ ਜਾਂਦਾ ਆ। ਕੋਈ ਗੱਲ ਨਹੀਂ, ਬੋਚ ਕੇ ਬੰਨਦੇ, ਡਰਾ ਨਾ ਤਰਸ, ਥੋੜਾ ਪਛਾਂ ਹੋ ਕੇ ਦਿਖਾ ਦੇ।
ਥੋੜੀ ਕਰਦੀ ਕਰਦੀ।
ਉਹ ਡਰਦੀ ਆ ਝੋਟੀ ਥੋੜਾ ਜਿਹਾ ਹਨਾ।
ਹਾਂ, ਬੱਚੇ ਦਾ ਥੋੜਾ ਜਿਹਾ ਪਤਾ ਕਰਦੀ ਆ ਵੀ
ਦੰਦਾਂ 'ਚ ਆ ਗਈ ਦੋ ਦੰਦ, ਇੱਕ ਵਾਰੀ ਫੇਰ ਦੱਸ ਦੇਣਾ, ਆ ਗਈ ਪਿਓਰ ਨੀਲੀ ਚ। ਉਰਲੇ ਪਾਸੋਂ ਦਿਖਾਈ ਤਰਸ ਅਗਲੇ ਵਾਰੀ ਹੈ।
ਵੀਰੇ। ਸਿੰਘ ਵੀ ਚਿੱਟੇ ਨੇ ਭਰਾ ਮੇਰੇ ਦੇ ਨਸਲ ਦੇ, ਇਹ ਸਿੰਘ ਵੀ ਦਿਖਾ ਦੇ, ਚਿੱਟੇ ਨੇ ਸਿੰਘ ਵੀ,
ਆ ਸਿੰਗ ਵੀ ਥੋੜੇ ਥੋੜੇ ਹੈਗੇ ਨੇ ਵਾਈਟ ਹਨਾ।
ਬੈਟ ਚਿੱਟੇ ਨੇ ਸਿੰਘ ਵੀ ਇਹਦੇ।
ਹਾਂ, ਤੇ ਆਰਡਰ ਉਡਰ ਵੀ ਚੰਗਾ ਦਿਖਾਉਂਦੀ ਆ। ਤੇ ਬੌਲਾ ਬਾਈ ਕਹਿੰਦਾ ਇਸ ਟਾਈਮ ਹੈਗਾ 9 ਕਿਲੋ ਇਹਦੇ ਥੱਲੇ ਰੈਡੀ ਦਾ, ਚੌਥਾ ਦਿਨ ਸੂਈ ਨੂੰ ਆ।
ਹਾਂ, ਲੈ ਧਾਰਾਂ ਮਾਰਦੀ ਬਾਈ, ਦਿਖਾ ਦੀ ਯਾਰ।
ਹਾਂ, ਧਾਰਾਂ ਦਿਖਾ ਦੇ ਮਾਰ ਕੇ, ਡਰਦੀ ਤਾਂ ਨਹੀਂ।
ਨਾ ਨਾ, ਉਹਦਾ ਊਂ ਓਪਰਾ ਕਰਦੀ ਆ ਸੰਗਲ ਜੇ ਪਾਏ ਤੋਂ। ਲੈ
ਠੀਕ ਹੈ ਗੱਲ ਆ। ਮਾੜੀ ਮੋਟੀ ਭਾਲਾ ਥਣ ਤੇ ਨਾ,
ਬਾਦੀ ਜੀ ਕਰ ਗਈ ਸੀ ਮੜੀ ਜੀ।
ਹਾਂ, ਭਲਾ ਭੁਲਾ ਜ਼ਰੂਰ ਨੇ ਮਾੜੀਆਂ ਮੋਟੀਆਂ, ਤੇ ਬਾਕੀ ਧਾਰਾਂ ਧੂਰਾਂ ਤੁਹਾਨੂੰ ਮਾਰ ਕੇ ਦਿਖਾ ਦੇਣਾ। ਬਾਕੀ ਜਦੋਂ ਪਸਮ ਜੂਗੀ ਨਾ, ਥਣ ਥੁਣ ਦਾ ਆਈਡੀਆ ਹੋ ਜਾਊਗਾ ਤੁਹਾਨੂੰ। ਹੁਣ ਦਿਖਿਆ ਧਾਰ ਸੁਰੋਂ ਓਏ, ਇੱਥੋਂ ਦਿਖਿਆ। ਆ ਗਈ ਜੀ।
ਹਾਂ ਹਾਂ।
ਆ ਕਰੋ ਬੱਚਾ ਪਾਸੇ, ਧਾਰਾਂ ਦਿਖਾ ਦਿਓ ਮਾਰ ਕੇ ਦੀਆਂ, ਬਾਲਟੀ ਦੇ ਵਿੱਚ ਮਾਰ ਦਿਓ ਮੜੇ ਜਿਹੇ ਹੈਂ।
ਹਾਂ ਹਾਂ, ਦੁੱਧ ਵਾਲੇ ਪਸ਼ੂ ਦਾ ਤਾਂ ਬੱਚਾ ਹੀ ਨਹੀਂ ਰਲਦਾ ਬਾਈ ਇਹਦਾ।
ਹਾਂ ਹਾਂ, ਇੱਥੋਂ ਥਣ ਥਣ ਦਿਖਾ ਦਰਸ, ਨੇੜੇ ਲੱਗ ਗਏ। ਕਿਆ ਕਮਾਲ ਦਾ ਬਣਾਇਆ ਤੇ ਨਸਾਂ ਨੁਸਾਂ ਨੇ ਜਿਹੜੀਆਂ ਥਣਾਂ ਤੇ, ਗੱਲਬਾਤ ਚੰਗੀ ਆ ਪੂਰੀ ਝੋਟੀ ਦੀ।
ਪਾਣੀ ਬਾਈ ਜਮਾ ਨਾ ਦੇਖ ਨਾਸਾਂ ਦੇ ਕਿਵੇਂ ਬਲਾ ਹਦੇ ਨਾੜਾ।
ਤੇ ਬਾਕੀ ਸੱਜਣੋ ਜੱਜਮੈਂਟ ਤੁਸੀਂ ਨੇ ਕਰਨੀ ਹੈ, ਕਿਉਂਕਿ ਜਾਨਵਰ ਚੰਗਾ, ਤਾਰੀਫ ਫਿਰ ਮੱਲੋ ਮੱਲੀ ਚੰਗੀ ਚੀਜ਼ ਦੀ ਹੋਈ ਜਾਂਦੀ ਹੈ।
ਹਾਂ, ਚੰਗੀ ਦਾ ਕਰੋ, ਮਾੜੀ ਦੀ ਨਾ ਕਰੋ ਬਾਈ, ਗੱਲ ਇਕੱਲੇ ਇਹ ਆ।
ਹਾਂ, ਪਿਛਲੇ ਥਣ ਚ ਕਰ ਗਈ ਪਲ ਥੋੜੀ ਹੈ ਨਾ।
ਮਾੜੀ ਮੋਟੀ ਤਾਂ ਬਾਦੀ ਫਿਰ ਹੁੰਦੀ ਆ, ਦੇਖ ਲੈ, ਦੇਖੀ ਲੈ।
ਹਾਂ, ਥਣ ਦੇਖ ਕੈਸਾ ਬਣਾਇਆ ਦਰਸ ਓਏ।
ਹਾਂ, ਤਿੱਖਾ ਕਲਮਾ ਥਣਾ ਵੀਰੇ ਇਹਦਾ, ਥਣ ਨਾਲ ਤੇ ਚਵਾਈ ਵੀ ਦੱਸੂਗਾ।
ਆ ਉੱਤੋਂ ਆ ਇੱਥੋਂ ਦਿਖਾ ਦਰਸ ਚਵਾਈ ਓਏ, ਧਰਤੀ 'ਚ ਮੋਗੇ ਕਰਨ ਵਾਲਾ ਕੰਮ ਆ। ਤੇ ਬਾਕੀ ਜਿਹੜਾ ਸੱਜਣ ਲੈ ਕੇ ਜਾਊਗਾ ਉਹਨੂੰ ਮੇਰੀ ਬੇਨਤੀ ਆ ਵੀ ਉਹ ਜ਼ਰੂਰ ਧਾਰਾ ਮਾਰ ਕੇ ਲੈ ਕੇ ਜਾਵੇ ਬਾਈ ਤੋਂ।
ਨਸਲ ਵੀ ਤਿਆਰ ਕਰ ਦੋ ਜਿਹਨੇ ਨਸਲ ਤਿਆਰ ਕਰਨੀ ਆ ਵੀਰੇ, 5 ਸਾਲ 6 ਸਾਲ।
ਹਾਂ, ਅੱਗੇ ਕਿਸੇ ਸੱਜਣ ਨੇ ਹਨਾ।
ਹਾਂ,
ਤੇ ਬਾਕੀ ਧਨੌਲੇ ਮੇਲਾ ਵੀ ਆ ਰਿਹਾ, ਜਿਹੜੇ ਸੱਜਣ ਹੁਣ nili ravi ਦੇ ਸ਼ੌਕੀਨ ਨੇ, ਦੋ ਦੰਦ ਕੱਟੀ ਨੇ ਕਰੇ ਨਹੀਂ ਬਰਾਬਰ। ਅਗਲਿਆਂ 'ਚ ਵੀ ਮਾਰ ਦੇ ਚਮਕੌਰ,
ਇਹ ਕਿਹੜਾ ਮੁੱਕਾਂ ਵਾਲੀ ਕੱਟੀ ਲੈ, ਦੇਖ ਹੁਣ ਲੈ
ਅਗਲਿਆਂ 'ਚ ਵੀ ਦਿਖਾ ਦੇ ਮਾਰ ਕੇ। ਆ ਚਬਾਈ ਚਬੂਈ ਦੀ ਹੈਗੀ ਆ 100 ਦਾ 100 ਜਮਾ। ਤੇ ਹੁਣ ਪਛਾਣ ਹੋ ਕੇ ਸਾਰੀ ਝੋਟੀ ਦਿਖਾ ਦੇ ਦਰਸ ਓਏ, ਪਛਾਣ ਹੋ ਕੇ ਦਿਖਾ ਦੇ ਹੁਣ ਸਾਰੀ।
ਲੈ
ਇਹ ਬੱਚੇ ਨੂੰ ਵੀ ਦੇਖ ਚੱਟੀ ਜਾਂਦੀ ਹੈ। ਇਹ ਇੱਥੋਂ ਦਿਖਾ ਦੇ ਸਾਰੀ ਬਾਡੀ ਬੂਡੀ ਦਾ ਆਈਡੀਆ ਆ ਜਾਊਗਾ ਉਹਨਾਂ ਸੱਜਣਾ ਨੂੰ। ਤੇ ਅੱਖ ਉੱਖ ਵੀ ਪਿਓਰ ਨੀਲੀ ਵਾਲੀ ਆ ਗਈ, ਮੱਥਾ ਵੀ ਚਿੱਟਾ ਤੇ ਨੱਕ ਵੀ ਚਿੱਟਾ ਵੀ, ਹਰੇ ਸਾਰੇ ਕਰੈਕਟਰ ਨੇ, ਧੁੰਨ ਤੋਂ ਲਾ ਕੇ ਪੂਛ ਤੋਂ ਲਾ ਕੇ ਪੈਰਾਂ ਤੋਂ ਲਾ ਕੇ A to Z character ਨੀਲੀ ਵਾਲੇ ਨੇ।
ਤੇ ਤੁਹਾਨੂੰ
ਜਿਵੇਂ ਮੋਹਰਾਂ ਵਾਲੀਆਂ ਚੋਂ ਕੱਢੀ ਹੁੰਦੀ ਆ ਨੀਲੀ, ਉਹਦਾ ਕੱਦ ਬਈ ਵੱਡਾ ਆ ਜਾਂਦਾ, ਕਿਉਂਕਿ ਜਿਹੜੀ ਅਸਲ ਨੀਲੀ ਹੈ ਉਹਦਾ ਕੱਦ ਬਈ ਦਰਮਿਆਨਾ ਰਹੂਗਾ, ਜਿਵੇਂ ਇਹ ਝੋਟੀ ਦਾ, ਜਾਂ ਜਿਵੇਂ ਉਹ ਹੁੱਡ ਆ ਗਿਆ ਵਿੱਚ ਅਗਲੀਆਂ ਲੱਤਾਂ ਦੇ ਵਿਚਾਲੇ ਉਹ ਬੱਚਾ ਚੱਟੀ ਜਾਂਦਾ, ਉਹਦਾ ਸਾਈਜ਼ ਵੀ, ਕਿਉਂਕਿ ਜਿਵੇਂ ਜਿਵੇਂ ਇਹਦੀ ਉਮਰ ਹੋਊਗੀ ਹੁਣ ਉਹਦਾ ਸਾਈਜ਼ ਵੀ ਵੱਡਾ ਹੋਊਗਾ। ਤੇ ਅਗਲੀ ਲੱਤ ਵੀ ਛੋਟੀ ਆ ਗਈ ਇਹਦੀ, ਆ ਗਈ ਪਿਓਰ ਨੀਲੀ ਚ। ਪੈਸੇ ਚਮਕੌਰੇ ਦੇ ਕਿਵੇਂ ਕਰਾਂਗੇ?
ਇਹ ਫੋਨ ਤੇ ਕਰਾਂਗੇ ਭਰਾ ਮੇਰਾ, ਕਿਲੋ ਤੋਂ ਕੱਢ ਵੀ ਤਾਂ ਕੋਈ ਨਾ ਸ਼ੱਕ ਨਾ ਰਹਿ ਜੇ ਕੋਈ। ਇਹ ਨਾ ਨਾ ਬਾਹਲੇ ਨਹੀਂ, ਜਿੰਨੇ ਕੋ ਉੱਟੂ ਕੱਟੀ ਉਹਨੇ ਤਾਂ 10 ਮੁੱਲ ਕਰਾਂਗੇ।
ਬਾਲੇ ਤਾਂ ਨਹੀਂ ਮੰਗਦਾ ਫੋਨ ਤੇ ਹੈ, ਕਿਤੇ ਉਹੀ 2-3 ਲੱਖ ਮੰਗ ਲਏ।
ਨਾ 2-3 ਲੱਖ ਵਾਲੀ ਕੱਟੀ ਜਿੰਨੇ ਉੱਟੂਗੀ ਉਹਨੂੰ ਦੇਵਾਂਗੇ। ਕੱਟੀ ਵੀ ਚੰਗਾ ਮਾਲ, ਕੱਟਾ ਵੀ ਸਰਕਾਰੀ ਸਾਹਣ ਦਾ ਗਾ ਇਹ, ਚੰਗੇ ਸੀਮਨ ਚ ਮੋਹਰਾ ਦਾ ਚੰਗਾ ਗਾ ਵੀਰੇ ਇਹ,
ਠੀਕ ਹੈ ਗੱਲ। ਹਾਂ, ਇੱਥੋਂ ਦਿਖਾ ਦਰਸ, ਖੜਨੀ ਖੁੜਨੀ ਝੋਟੀ ਦੀ ਬਾਲੀ ਟੌਪ ਦੀ ਆ।
ਬਹੁਤ ਸੋਹਣੀ।
ਤੇ ਉੱਤੋਂ ਬਾਡੀ ਬੂਡੀ ਵੀ ਦਿਖਾ ਦੇ ਇਹਦੀ।
ਇਹ ਬਾਡੀ ਬਹੁਤ ਚੰਗੀ ਕੱਟੀ ਦੀ, ਬਾਹਲੀ ਨਜਾਇਜ਼ ਚੰਗੀ ਆ ਭਰਾ ਮੇਰਾ। 13-14 ਕਿਲੋ ਨੂੰ ਮੈਂ ਨਹੀਂ ਰੱਖਦਾ ਜਾਤ ਨੂੰ।
ਹਾਂ, ਤੇ ਜਾਨ ਵਾਲੀ 13-14 ਕਿਲੋ ਪਾ ਸਕਦੇ ਆ ਜੇ ਅੱਜ 9 ਕਿਲੋ ਪਾਉਂਦੀ ਆ ਨਾ।
ਹਾਂ ਹਾਂ ਹਾਂ, ਜਾਤ ਜੂਤ ਬਹੁਤ ਸੋਹਣੀ ਆ, ਥਣ ਥੂੰ ਦੀ ਤਾਂ ਬਾਹਲੀ ਬਾਹਲੀ ਚੰਗੀ ਆ ਵੀਰੇ ਕੁਆਲਿਟੀ ਯਾਰ।
ਹਾਂ, ਉੱਤੋਂ ਬਾਡੀ ਬੂਡੀ ਦਿਖਾ ਦੇ ਇੱਥੋਂ ਸਮਾਰ ਗਿਆ। ਇਧਰਲੇ ਬੰਨੇ ਆਰਡਰ ਦਿਖਾ ਦੇ, ਇੱਕ ਵਾਰੀ ਫੇਰ ਲਾ ਦੇ ਨੇੜੇ, ਥਣ ਥੁਣ ਦਿਖਾ ਦੇ, ਐਨ 4x4 ਦਿਖਾ ਦੇ ਨੇੜੇ ਲਾ ਕੇ। ਤੇ ਹੁਣ ਆ ਜਾ 2 ਨੰਬਰ ਵਾਲੀ ਤੇ, ਤੇ ਹੁਣ ਆ ਜਾ ਆਹ ਝੋਟੀ ਤੇ ਮੀਣੀ ਤੇ,
ਮੀਣੀ ਤੀਜਾ ਸੂਆ ਵੀਰੇ ਇਹ ਯਾਰ।
ਸੂਆ ਤੀਜਾ,
ਹਾਂ, ਦੁੱਧ ਹੁਣ 10 ਕਿਲੋ ਜਮਾਂ ਠੰਡਾ ਕਰਮਾ ਡੱਬਿਆਂ ਵਾਲਾ ਵੀਰੇ। ਉਹ ਤਾਂ ਗਿਆ ਸੂਈ ਨੂੰ ਚੌਥਾ ਦਿਨ ਆ ਵੀਰੇ।
ਸੂਈ ਨੂੰ ਕਹਿ ਦੇਣੋਗੇ ਬੱਚਿਆਂ ਦੇ ਚਾਹੇ ਯਾਰ ਦੰਦ ਪੱਟ ਲਿਓ ਨੇੜੇ।
ਦੰਦ ਪੱਟ ਕੇ, ਦੰਦ ਆਪਾਂ ਪੱਟ ਕੇ ਵੀ ਦਿਖਾ ਦੇਣੇ ਲੈ, ਚਾਰ ਦੰਦ ਕੱਢੇ ਬਰਾਬਰ ਕਰੇ ਨਹੀਂ ਹੈਗੇ ਵੀਰੇ ਯਾਰ।
ਦੋ ਦੰਦ ਹੀ ਕੱਢੇ, ਚਾਰ ਬਰਾਬਰ ਨਹੀਂ ਕਰੇ।
ਬੱਚਾ ਕੀ ਆ ਗਿਆ ਨਾਲ?
ਮਗਰ ਇਹਦੇ ਕੱਟੀ ਆ ਵੀਰੇ, ਕੱਟੀ ਚੰਗੇ ਸੀਮਨ ਦੀ ਆ।
ਨਾਲ ਵੀ ਕੱਟੀ ਆ।
ਮੈਂ ਪੁੱਛ ਕੇ ਦੱਸੂ, ਇਹ ਮੈਂ ਪੁੱਛੀ ਨਹੀਂ ਹੈਗੀ ਵੀ ਕਿਹੜੇ ਸੀਮਨ ਦੀ ਆ, ਆਪਣੇ ਰਿਸ਼ਤੇਦਾਰ ਚੋਂ ਹੀ ਆਈ ਆ, ਪਾਪੇ ਦੇ ਨਾਨਕੇ ਤੋਂ ਆਈ ਆ ਇਹ।
ਠੀਕ ਆ ਗੱਲ, ਠੀਕ ਆ ਜੀ, ਠੀਕ ਆ ਗੱਲ। ਹੁਣ ਇਹ ਥੱਲੇ ਚਾਰਾਂ ਦਿਨਾਂ ਹੀ ਥੱਲੇ 10 ਕਿਲੋ ਆ।
ਹਾਂ, 10 ਕਿਲੋ ਦੁੱਧ ਤਿਆਰ ਆ, 14 ਕਿਲੋ ਕਹਿ ਉਹਨਾਂ ਮਾਲਕਾਂ ਨੇ।
ਡੰਗ ਦੋ ਡੰਗ ਚਵਾ ਦਾਂਗੇ।
ਪੰਜ ਚਾਰ ਡੰਗ ਚੋਈ ਚਲੇ, ਜਦੋਂ ਐਂ ਥੱਕ ਗਿਆ ਉਦੋਂ ਲੈ ਕੇ ਜਾਵੇ, ਆਪਾਂ ਨੂੰ ਕੋਈ ਚੱਕਰ ਨਹੀਂ।
ਠੀਕ ਆ ਗੱਲ।
ਹਾਂ,
ਲੈ ਤੋਰ ਦੇ ਖੋਲ ਕੇ ਇਹਨੂੰ ਵੀ। ਚਵਾਈ ਚਬੂਈ ਦੀ ਕਿਵੇਂ ਆ?
ਚਵਾਈ ਜਦੋਂ ਦਿਖਾਵਾਂਗੇ ਨੂੰ ਬਾਈ ਨੂੰ ਕਰਕੇ ਮਾਰ ਕੇ ਦਿਖਾਵਾਂਗੇ ਧਾਰਾਂ ਵੀਡੀਓ ਇਹਨੇ ਆਨਲਾਈਨ ਮੰਗਾਉਣ, ਕਈ ਵਾਰੀ ਆਨਲਾਈਨ ਮੰਗਾਉਣੀ ਹੁੰਦੀ ਭਰਾ ਨੇ ਫਿਰ।
ਧਾਰਾਂ ਬਾਈ ਕਹਿੰਦਾ ਇਹਦੀਆਂ ਵੀ ਦਿਖਾ ਦਾਂਗੇ ਮਾਰ ਕੇ। ਆ ਕਿਸੇ ਸੱਜਣ ਨੇ ਆਨਲਾਈਨ ਮੰਗਾਉਣੀ ਹੋਈ ਉਹ ਵੀ ਕਰ ਲਿਓ ਸੰਪਰਕ। ਝੋਟੀ ਇਹ ਵੀ ਚੰਗੀ ਆ। ਆਰਡਰ ਇਹ ਜਿਵੇਂ ਗਾਵਾਂ ਦਾ ਨਹੀਂ ਹੁੰਦਾ ਫਿਕਸ ਜਾਂ ਫਿਕਸ ਆਰਡਰ ਰੱਖਦੀ ਆ, ਬਾਹਲਾ ਟੁੱਟਵਾਂ ਜਾਂ ਲੇਵਾ ਨਹੀਂ ਰੱਖਦੀ। ਉਹ
ਚਵਾਈ ਚਬੂਈ ਬਾਈ ਬਾਲੀ ਬੰਬ ਆ ਯਾਰ ਵੀਰੇ ਇਹਦੀ।
ਚਵਾਈ ਚਬੂਈ ਦੀ ਬਾਕੀ ਦਿਖਾ ਦਾਂਗੇ ਤੁਹਾਨੂੰ ਹੁਣ ਵੀਡੀਓ ਦੇ ਵਿੱਚ। ਸੂਆ ਤੀਜਾ ਤੇ ਆ ਗਈ ਮੀਣੀ ਤੇ ਨਾਲ ਵੀ ਇਹਦੇ ਕੱਟੀ ਆ। ਜੇ ਗੱਲ ਕਰ ਲਈਏ
ਹਾਂ, ਦੋ ਨਗ ਨੇ, ਇੱਕ ਨਾ ਇੱਕ ਫਰੀ ਆ ਜਾਣੀ ਕਿ।
ਇੱਕ ਨਾਲ ਇੱਕ ਫ੍ਰੀ ਵਾਲੀ ਗੱਲ ਆ ਗਈ।
ਹਾਂ
ਇੱਕ ਆ ਗਈ ਨਾਲ ਇਹਦੇ ਕੱਟੀ ਤੇ ਇੱਕ ਆਪ ਆ ਗਈ ਮੀਣੀ। ਉਹ ਜ਼ਿਆਦਾਤਰ ਮੀਣੀਆਂ ਕੱਟੀ ਦਿੰਦੀਆਂ ਹੁੰਦੀਆਂ ਨੇ ਆਪਦੇ ਜੀਵਨ ਕਾਲ 'ਚ।
ਹਾਂ ਹਾਂ ਵੀਰੇ, ਚੰਗਾ ਰਵਾ ਚੰਗਾ ਕੱਢ ਦੀਆਂ ਗਾਂ ਬਈ।
ਠੰਡੀ ਸੀਲ ਕਿਵੇਂ ਆ?
ਠੰਡੀ ਦਾ ਇੱਕ ਨੰਬਰ ਆ ਵੀਰੇ ਯਾਰ।
ਅੱਛਾ, ਗਾਂ ਵਾਲਾ ਕੰਮ ਇਹ ਹੈ, ਦੋਵੇਂ ਪਾਸੇ ਵਹਿ ਚ ਪਾਉਂਦੀ ਐ।
10 ਵੀ ਗਾਂ ਵਾਲਾ ਕੰਮ ਹੀ ਆ ਵੀਰੇ, ਦੋਵੇਂ ਪਾਸੇ ਜਮਾ।
ਆ ਇੱਥੋਂ ਅਗਲੇ ਬੰਨੇ ਵੀ ਦਿਖਾ ਦੇ ਦਰਸ ਲੇਵਾ, ਇਧਰਲੇ ਬੰਨੇ ਦਿਖਾ ਦੇ, ਅਗਲੇ ਬੰਨੇ ਥਾਣ ਤੋਂ ਐਨ ਬਣਾਊ।
ਤੇ ਧਾਰਾਂ ਮਾਰਦੀ ਆ ਭਰਾ,
ਲੈ ਧਾਰਾਂ ਇਹਦੀਆਂ ਵੀ ਦਿਖਾ ਦੇ ਮਾਰ ਕੇ। ਨਾਲ ਇਹਦੇ ਕੱਟੀ ਆ ਗਈ 2 ਨੰਬਰ ਵਾਲੀ ਝੋਟੀ ਦੇ ਤੇ ਆਪ ਆ ਗਈ ਮੀਣੀ। ਸੂਆ ਆ ਗਿਆ ਤੀਜਾ ਤੇ ਦੁੱਧ ਬਾਈ ਦੱਸਦਾ ਇਹਦੇ ਥੱਲੇ 10 ਕਿਲੋ ਠੰਡਾ ਕਰਕੇ ਤਿਆਰ। ਡੰਗ ਦੋ ਡੰਗ ਚਾਰ ਡੰਗ ਚਾਹੇ ਚੋਲਿਓ, ਬਾਈ ਕਹਿੰਦਾ ਜਦੋਂ ਤਸੱਲੀ ਹੋ ਗਈ ਉਦੋਂ ਜਾਨਵਰ ਚਾਹੇ ਲੈ ਜਿਓ।
ਜੇ ਕਿਸੇ ਨੇ ਆਨਲਾਈਨ ਮੰਗਾਉਣੀ ਆਨਲਾਈਨ ਵੀ ਮੰਗਾ ਸਕਦਾ, ਕੋਈ ਚੱਕਰ ਨਹੀਂ।
ਆਨਲਾਈਨ ਕਿਸੇ ਸੱਜਣ ਨੇ ਮੰਗਾਉਣੀ ਆ ਤਾਂ ਕਰਕੇ ਆਪਾਂ ਧਾਰਾਂ ਧੂਰਾ ਮਾਰ ਕੇ ਦਿਖਾ ਦਣੇ ਹੁੰਦੇ ਆ। ਆ ਗਈ, ਬੰਦ ਹੋ ਬੱਚਾ ਪਰਾਂ।
ਹਾਂ ਹਾਂ ਹਾਂ,
ਥਣ ਤੁਹਾਨੂੰ ਦਿਖਾਈ ਤਰਸ ਨੇੜੇ ਲਾ ਕੇ ਤੇ ਬਾਕੀ ਚਵਾਈ ਚਵੂਈ ਦੀ ਇਹ ਵੀ ਦਿਖਾ ਦਾਂਗੇ ਆਪਾਂ ਤੁਹਾਨੂੰ ਕਿਵੇਂ ਆ। ਡਰਨ ਤੋਂ ਬੋਝ ਕੇ ਚੰਗਾ। ਆ ਇਧਰੋਂ ਪਿਛਲੇ ਬੰਨੇ ਵੀ ਦਿਖਾ ਦੇ, ਪਿਛਲੇ ਬੰਨੇ ਵੀ ਦਿਖਾ ਦੇ ਥਣ ਥਣ ਸਮਾਰ ਕੇ ਆਨ। ਤੇ ਹੁਣ ਇਧਰਲੇ ਬੰਨੀ ਹੋ ਜਾ, ਝਾਕੀ ਜੇ ਜਾਂਦੀ ਆ ਥੋੜਾ ਜਿਹਾ।
ਨਾ ਨਾ ਨਾ, ਭੋਰਾ ਵੀ ਡਰਨਾ ਨਹੀਂ, ਮੈਂ ਹੀ ਜਾ ਕਰਨਾ ਨਹੀਂ ਵੀਰੇ।
ਤੇ ਇਹ ਆ ਗਈ ਮੀਣੀ ਝੋਟੀ, ਸੂਆ ਤੀਜਾ, ਨਾਲ ਕੱਟੀ, 10 ਕਿਲੋ ਦੁੱਧ ਤਿਆਰ। ਤੇ ਧਾਰਾਂ ਬਾਕੀ ਆਪਾਂ ਤੁਹਾਨੂੰ ਇਹਦੀਆਂ ਵੀ ਮਾਰ ਕੇ ਦਿਖਾ ਦਿੰਦੇ ਆ, ਬਾਲਟੀ 'ਚ ਮਾਰ ਦਿਓ ਜੀ। ਆ ਚਵਾਈ ਚਬੂਈ ਇਹਦੀ ਵੀ ਚੰਗੀ ਆ। ਅਗਲਿਆਂ 'ਚ ਵੀ ਮਾਰ ਦਿਓ ਜੀ। ਤਾਂ ਧਾਰਾਂ ਸੱਜਣੋਂ ਤੁਹਾਨੂੰ ਆਪਾਂ ਅਗਲੇ ਥਣਾਂ 'ਚੋਂ ਵੀ ਦਿਖਾ ਦਿੰਦੇ ਮਾਰ ਕੇ, ਪਿਛਲਿਆਂ 'ਚੋਂ ਵੀ ਮਾਰਤੀਆਂ, ਅਗਲਿਆਂ 'ਚੋਂ ਕੇਰਾ ਹੋਰ ਮਾਰਦੇ ਚਮਕੌਰ ਓਏ। ਤੇ ਬਾਕੀ ਜਿਹੜੇ ਸੱਜਣ ਨੂੰ ਯਾਰ ਪਸੰਦ ਆਊਗੀ ਚਾਹੇ ਪਾਸ ਕਰਕੇ ਨੇੜੇ ਆ ਕੇ ਹਾਂ ਬਾਈ ਤੋਂ ਲੈ ਜਾਓ ਤਸੱਲੀ ਕਰ, ਪਰ ਡਰ ਨਾ ਜਾਵੇ ਪਰਲੇ ਪਾਸੇ।
ਪਰਲੇ ਪਾਸੇ ਗੁਰੀ ਬਾਈ ਕੋਈ ਚੱਕਰ ਨਹੀਂ, ਪਰਲੇ ਪਾਸੇ ਬਾਈ ਧਾਰਾ ਮਾਰ ਰਿਹਾ, ਕੋਈ ਨਹੀਂ ਠੰਡੀ ਆ। ਮੈਂ ਬਹਿ ਜਾ ਪਰਲੇ ਪਾਸੇ ਬੈਠੀ ਮਾੜੀ, ਮੈਂ ਬਹਿਣਾ ਲੈ ਉਰਲੇ ਪਾਸੇ ਇੱਧਰ ਨਹੀਂ, ਇੱਧਰ ਪਰ ਬਾਲਟੀ ਫੜ ਦੋ।
ਦੇਖ ਲੈ ਬਾਈ।
ਲੱਗਾ ਵਾਲਾ ਸਿਸਟਮ ਹੀ ਕਰਤਾ, ਦੋਏ ਪਾਸੇ ਬਹਿ ਕੇ ਦਿਖਾਤੀ ਚੋ ਕੇ ਤੁਹਾਨੂੰ। ਇਹਦੇ ਪੈਸੇ ਕਿੰਨੇ ਲਵਾਂਗੇ ਚਮਕੌਰ?
ਇਹਦਾ ਮੁੱਲ 85 ਆ, 82 ਦੀ ਦੇ ਦਾਂਗੇ ਬਾਈ ਯਾਰ।
ਇਹ ਦੇ ਦਾਂਗੇ 82 ਦੀ, ਮੁੱਲ ਹੈਗਾ ਇਹਦਾ 85,000।
ਹਾਂ ਹਾਂ ਵੀਰੇ।
ਇਹ ਆ ਗਈ ਮੀਣੀ। ਤੇ ਹੁਣ ਮਾਰਦੇ ਤਰਸ 3 ਨੰਬਰ ਵਾਲੀ ਸਾਹੀਵਾਲ ਤੇ ਕੈਮਰਾ।
ਸਾਹੀਵਾਲ ਠੰਡੀ ਸੀਲ ਵੀਰੇ, ਬਰਫ ਵਰਗੀ ਹੈ। ਇੱਕ ਤਾਂ ਕਹਿਣ ਦੀ ਗੱਲ ਹੁੰਦੀ ਆ, ਮਗਰ ਵੀ ਬੱਚੇ ਚੰਗੇ ਸੀਮਨ ਦੀ ਹੈ, ਸਰਕਾਰੀ ਸੀਮਨ ਤੋਂ ਸਾਂ ਬੱਚਾ ਭਰਾ ਹੱਕ ਟੀਕਾ ਭਰਾਇਆ ਜੀ। ਲੈ ਮੁੱਠੀ ਵਾਲਾ ਥਣ ਲੱਗਿਆ ਦੇਖੀ ਬਾਈ।
ਇਹ ਆ ਗਈ ਸਾਹੀਵਾਲ ਨਸਲ ਦੀ। ਸੂਆ ਕਿਹੜਾ ਇਹਦਾ?
ਇਹ ਸੂਆ ਵੀਰੇ ਦੂਜਾ ਗਾ।
ਆ ਤੋਰ ਦੇ ਖੋਲ ਕੇ ਇਹਨੂੰ ਵੀ। ਇਹ ਕਿੰਨੇ ਦਿਨ ਦੀ ਸੂਈ ਆ ਬਾਈ?
ਇਹ ਪਰਸੋਂ ਸੂਈ ਆ ਵੀਰੇ।
ਪਰਸੋਂ ਦੀ ਸੂਈ ਹੋਈ ਆ। ਦੰਦ ਇਹਦੇ ਬੱਚੇ ਦੇ ਵੀ ਦਿਖਾ ਦਾਂਗੇ।
ਹਾਂ ਦਿਖਾ ਦਿਓ, ਪਰਸੋਂ ਦੀ ਸੂਈ ਆ।
ਇਹਦੇ ਥੱਲੇ ਕਿੰਨੀ ਕੁ ਬੋਲੀ ਆ?
9-10 ਕਿਲੋ ਹੋਊ ਇਹਦੇ ਥੱਲੇ ਬਾਈ ਯਾਰ।
ਹਾਂ, ਇਹ ਆ ਗਈ ਪਿਓਰ ਸਾਹੀਵਾਲ ਚ ਤਰਸ ਓਏ।
ਜਮਾ ਪਿਓਰ ਧੁੰਨ ਧੁੰਨ ਬੰਨ ਸਾਰਾ ਟੁੱਟ ਕੋਈ।
ਆ ਬੰਨ ਆ ਗਈ ਤੇਰਾ, ਝਾਲਰ ਆ ਗਿਆ ਗਲ ਤੇ, ਤੇ ਥਣ ਇਹਨੂੰ ਲੱਗਿਆ ਐਨ ਪੂਰਾ ਟੌਪ ਕੁਆਲਿਟੀ ਦਾ ਜਿਹੜਾ ਕਹਿੰਦੇ ਹੁੰਦੇ ਨੇ।
ਹਾਂ ਸੀਲ ਠੰਡੀ ਯਾਰ ਬਾਈ, ਬਾਹਲੀ ਨਜਾਇਜ਼ ਆ ਵੀ।
ਆਰਡਰ ਦੀ ਸ਼ੇਪ ਵੀ ਪਿਓਰ ਸਾਹੀਵਾਲ ਆ ਗਈ ਜਿਵੇਂ, ਕਿਉਂਕਿ ਜਿਹੜੇ ਦੇਸੀ ਨਸਲ ਚ ਆ ਗਈਆਂ ਇਹਨਾਂ ਦੇ ਆਰਡਰ ਦੀ ਧੱਕ ਅਗਲੇ ਬੰਨੀ ਹੁੰਦੀ ਹੈ ਜ਼ਿਆਦਾਤਰ।
ਹਾਂ ਸੀਲ ਠੰਡੀ ਦੇਖੀ ਵਾਧੂ ਆ ਵੀਰੇ ਯਾਰ। ਲੈ ਜਿਵੇਂ ਤਾਜ਼ੀ ਸੂਈ ਆ ਬੱਸੀ ਯਾਰ, ਜਮਾ ਨਹੀਂ ਕਰਦੀ ਔਲ ਸੌਲ।
ਆਉ
ਲੈ ਲੈ
ਆ ਥਣ ਥੁਣ ਵਾਲਾ ਚੰਗਾ ਲੱਗਿਆ ਦਰਸ, ਥਣ ਥੁਣ ਦਿਖਾ ਦੇ ਓਏ, ਥਣ ਥੁਣ ਚੰਗਾ ਲੱਗਿਆ। ਸੂਆ ਆ ਗਿਆ ਦੂਜਾ, ਤਿੰਨਾਂ ਦਿਨਾਂ ਦੀ ਸੂਈ ਆ। ਬੌਲੀ ਕਿੰਨੀ ਆਏ ਥੱਲੇ ਬਾਈ ਹੁਣ?
9-10 9 ਕਿਲੋ ਦਾ 10 ਕਿਲੋ ਬੋਲਾ ਹੋਊ ਵੀਰੇ ਥੱਲੇ।
9 ਕਿਲੋ, 9 ਕਿਲੋ ਮੰਨ ਕੇ ਆ ਜੇ ਕੋਈ ਵੀ।
14-15 ਕਿਲੋ ਦੁੱਧ ਕੱਢੂਗੀ ਵੀਰੇ। ਭਲੂਣ ਨੇ ਜਦੋਂ ਮੈਂ ਮਾਲ ਤੋਂ ਲਈ ਆਉਂਦਾ 15 ਕਿਲੋ ਘਿਆ ਭਲੂਣ ਨੇ ਕੱਢਿਆ, ਬਾਕੀ ਹੁਣ ਸੇਵਾ ਤੇ ਡਿਪੈਂਡ ਕਰਦਾ ਪਸ਼ੂ।
ਠੀਕ ਹੈ, ਠੀਕ ਹੈ ਜੀ।
ਹਾਂ
ਅਗਲੇ ਬੰਨੇ ਦਿਖਾ ਦੇ, ਅਗਲੇ ਬੰਨੇ ਤਰਸ। ਥਣ ਤਾਂ ਇਹਨੂੰ ਐਂ ਲੱਗਿਆ ਪੂਰਾ ਜਮਾ ਅੱਬਲ ਦਰਜੇ ਦਾ, ਥਣ ਟੌਪ ਕੁਆਲਿਟੀ ਦਾ ਲੱਗਿਆ ਤੇ ਬੱਚੀ ਲੱਗਦੀ ਠੰਡੀ ਸੀਲ ਆ, ਇਹੀ ਜੀ ਗੱਲ ਨਹੀਂ, ਰੰਗ ਰੂਪ ਦੀ ਵੀ ਚੰਗੀ ਆ।
ਸੀਲ ਠੰਡੀ ਵਾਧੂ ਆ।
ਤੇ ਆ ਗਈ ਨਵੇਂ ਹਾਣ ਚ, ਆ ਗਈ ਕੱਦ ਕਾਠ ਚ, ਕੋਈ ਛੋਟੇ ਕੱਦ ਕਾਠ ਚ ਨਹੀਂ ਹੈਗੀ।
ਤੇ ਮਗਰ ਵੀ ਬੱਸੀ ਆ ਵੀਰੇ, ਟੌਪਰ ਬੱਚਾ ਹੀ ਆ ਮਗਰ ਵੀ ਸਾਹੀਵਾਲ ਦਾ। ਇਹ ਵੀ ਧੁੰਨ ਦੇਖੀ, ਧੁੰਨ ਤੇ ਝਾਲਰ ਤੇ ਟੁੱਠ।
ਹਾਂ, ਆ ਇਹ ਵੀ ਨਾਲ ਵੱਛੀ ਆ ਗਈ ਇਹਦੇ।
ਹਾਂ ਇੱਕ ਨਾਲ ਇੱਕ ਫਰੀ ਆ ਵੀਰੇ ਯਾਰ।
ਇਹਦੇ ਪੈਸੇ ਕਿੰਨੇ ਲਵਾਂਗੇ ਚਮਕੌਰ ਸਾਹਿਬ?
ਇਹ 42 ਦੀ ਦੇ ਦਾਂਗੇ, ਮੁੱਲ 45 ਆ, 42 ਦੀ ਦੇ ਦਾਂਗੇ ਵੀਰੇ ਯਾਰ।
ਇਹ ਦੇ ਦਾਂਗੇ ਸਿਰਫ 42,000 ਦੀ।
2 ਲੱਖ ਦੀ ਮੈਂ ਇਹਦੇ ਬਰਾਬਰ ਮੁਕਾਬਲਾ ਕਰੂਗੀ ਇਹ ਬੈਡ, ਇੰਨਾ ਮੈਂ ਦਾਅਵਾ ਕਰ ਦੇਣਾ।
ਠੀਕ ਆ ਗੱਲ।
ਕਿਉਂ 15 ਕਿਲੋ ਦੁੱਧ ਕੱਢਤਾ ਮੈਂ ਉਹਨਾਂ ਨੂੰ 2 ਲੱਖ ਵਾਲੀ ਕੱਢੂਗੀ ਵੀਰੇ ਯਾਰ।
ਹਾਂ ਕਿਉਂ, ਹਾਂ ਫੈਟ ਫੂਟ ਇਹਦੀ ਚੰਗੀ ਹੋਊ।
ਫੈਂਟ ਬਾਲੀ 7-0 ਆਉਂਦੀ ਇਹਦੇ ਫੈਂਟ ਵੀਰੇ, ਮੈਂ ਸਾਂ ਦੇ ਬਰਾਬਰ ਭਿੱਟਦਾ।
ਠੀਕ ਹੈ ਜੀ। ਇਹ ਦੇਵਾਂਗੇ 42 ਦੀ।
42 ਦੀ ਦੇ ਦਾਂਗੇ। ਧਾਰਾ ਮਾਰ ਕੇ ਇਹ ਵੀ ਦਿਖਾ ਦਨੇ ਵੀਰੇ, ਦਿਖਾ ਦਨੇ ਵੀਰੇ, ਦਿਖਾ ਦਨੇ।
ਧਾਰਾਂ ਇਹਦੀਆਂ ਵੀ ਦਿਖਾ ਦੇ ਮਾਰ ਕੇ। ਬਾਈ ਕਹਿੰਦਾ ਇਹ ਦੇ ਦਾਂਗੇ 42,000 ਦੀ। ਧਾਰਾਂ ਇਹਦੀਆਂ ਵੀ ਦਿਖਾ ਦੇਣਾ ਮਾਰ ਕੇ, ਕਿਸੇ ਸੱਜਣ ਨੇ ਆਨਲਾਈਨ ਮੰਗਾਉਣਾ ਹੁੰਦਾ ਜਾਨਵਰ ਕਈ ਵਾਰੀ, ਉਹ ਬਾਈ ਤੋਂ ਆਨਲਾਈਨ ਮੰਗਾ ਲਿਓ।
ਆ ਨਿਆਣਾ ਫੜਾ ਦੇ ਭਰਾ, ਨਿਆਣਾ ਫੜਾਈ, ਆ ਨਿਆਣਾ ਫੜਾਈ ਮਾੜਾ ਜਿਹਾ।
ਹਾਂ ਥਣ ਇਹਨੂੰ ਲੱਗਿਆ ਸੱਜਣੋ ਮੈਸਾਂ ਵਾਲਾ ਜੇ ਗੱਲਬਾਤ ਕਰ ਲਈਏ। ਅੱਛਾ ਇਹ ਲੈਂਦੀ ਆ ਨਿਆਣਾ ਹੈ,
ਨਾਨਾ ਨੂਣਾ ਪਾ ਦੀ ਜਾਂਦਾ ਸਾਹੀਵਾਲ ਦੇ, ਕਈ ਵਾਰ ਅਗਲਾਂ ਵੀ ਨਿਆਣਾ ਨਹੀਂ ਪਾ ਕੇ ਦਿੱਤਾ ਮੈਨੂੰ।
ਠੀਕ ਆ ਗੱਲ। ਲੈ ਨਿਆਣਾ ਦਿਖਾ ਦੇ ਪਾ ਕੇ ਇਹਦੇ, ਤੇ ਨਾਲ ਆ ਗਈ ਇਹਦੇ ਬੱਚੀ। ਆ ਜਦੋਂ ਪਸਮ ਗਈ ਉਦੋਂ ਦਿਖਾ ਦਾਂਗੇ ਤਰਸ ਥਣ ਥਣ ਥੋੜਾ ਬੈਕ ਨੂੰ ਹੋ ਕੇ ਦਿਖਾ ਦੇ, ਡਰ ਨਾ ਜਾਵੇ। ਸੂਆ ਦੂਜਾ, 10 ਕਿਲੋ ਬੋਲਾ ਤਿਆਰ, 9 ਮੰਨ ਕੇ ਆ ਜੇ ਕੋਈ ਵੀ।
ਦੂਜਾ ਵੀਰੇ 9 ਤੋਂ 10 ਦੇ ਵਿੱਚ ਵਿੱਚ ਆ ਵੀਰੇ।
ਆ ਨਿਆਣਾ ਲੈਂਦੀ ਆ ਦੱਸ, ਉਹ ਨਿਆਣਾ ਦਿਖਾ ਦੇ।
ਹਾਂ ਹਾਂ ਨਿਆਣਾ ਲੈਂਦੀ ਆ।
ਥਣ ਵੀ ਬਹੁਤ ਸੋਹਣਾ, ਠੰਡੀ ਸੀ ਲੱਗ ਰਹੀ ਹੈ, ਭੋਰਾ ਲੱਤ ਮਾਰਨ ਵਾਲਾ ਸਿਸਟਮ ਹੀ ਨਹੀਂ ਹੈਗਾ, ਥਣ ਗਲਾਸ ਵਰਗਾ ਲੱਗਿਆ ਬੈੱਡ ਦੇ।
ਆ ਗਈ ਜੀ।
ਹਾਂ।
ਲੈ ਬੱਚੀ ਬੰਨਦੇ ਪਰਾਂ, ਥਣ ਥੁਣ ਦਿਖਾ ਦੇ ਤਰਸ ਹੋਏ ਸਮਾਰ ਕੇ ਆਏ ਨਾ। ਥਣ ਇਹਨੂੰ ਲੱਗਿਆ ਸੱਜਣੋਂ ਮੈਸਾਂ ਵਾਲਾ ਤੇ ਬਾਡੀ ਬੂਡੀ ਵੀ ਚੰਗੀ ਆ ਤੇ ਨਵੇਂ ਹਾਣ ਚ ਆ ਗਈ ਬਿਲਕੁਲ।
ਹਾਂ ਸਾਈ ਬਾਲਟੀ ਫੜਾਈ ਮੈਨੂੰ।
ਤਾਂ ਧਾਰਾਂ ਇਹਦੀਆਂ ਵੀ ਚਮਕੌਰ ਸਿੰਘ ਬਾਲਟੀ ਦੇ ਵਿੱਚ ਹੀ ਕਰਦੀ ਕਿਰਪਾ ਮਾਰਨ ਦੀ, ਥੱਲੇ ਨਾ ਕਰੀ ਕੰਮ। ਆ ਲੈ ਧਾਰਾਂ ਤੁਹਾਨੂੰ ਇਹਦੀਆਂ ਵੀ ਦਿਖਾ ਦੇਣਾ ਮਾਰ ਕੇ, ਆਨਲਾਈਨ ਮੰਗਾ ਲਿਓ ਜਿਹੜੇ ਸੱਜਣ ਨੂੰ ਪਸੰਦ ਆਊ। ਜਿਹੜੇ ਸੱਜਣ ਨੇ ਬਾਈ ਨੇੜੇ ਆ ਕੇ ਤਸੱਲੀ ਕਰਕੇ ਲਿਜਾਣੀ ਆ, ਨੇੜੇ ਆ ਕੇ ਵੀ ਤਸੱਲੀ ਕਰ ਸਕਦੇ।
ਜਿੰਨੇ ਜਿਵੇਂ ਚੰਗੀ ਲੱਗਦੀ ਆ ਉਵੇਂ ਲੈ ਕੇ ਜਾਵੇ ਬਾਈ ਯਾਰ, ਅਗਲੇ ਨੇ ਰੁਪਈਏ ਦੇਣੇ, ਕਿਹੜਾ ਫ੍ਰੀ ਦੇਣੀ ਮਸੂਲ ਹੈ।
ਚਵਾਈ ਚਬੂਈ ਇਹ ਵੀ ਓਕੇ ਦੀ ਰਿਪੋਰਟ ਆ। ਛਾਂਟ ਕੀ ਲੈ ਕੇ ਆਇਆ ਹੀਰੇ ਕਿਧਰੋਂ?
ਵੀਰੇ ਕੱਲ ਆਪਾਂ ਮਾੜੀ ਚੀਜ਼ ਲੈ ਕੇ ਨਹੀਂ ਵੀਡੀਓ ਤੋਂ, ਭਾਵੇਂ 2 ਦਿਨ ਲੇਟ ਪਾ ਦਈਏ, ਪਰ ਪਾਵਾਂਗੇ ਸੋਨਾ ਵੀਰੇ ਯਾਰ।
ਪਿਛਲੇ ਥਣਾਂ ਚੋਂ ਵੀ ਮਾਰਦੇ ਬਾਈ। ਲੈ ਚਵਾਈ ਚਬੂਈ ਦੀ ਹੈਗੀ ਆ ਇਹ ਵੀ ਪੂਰੀ ਬੰਬ ਜੇ ਗੱਲਬਾਤ ਕਰ ਲਈਏ, ਨਿਆਣਾ ਲੈਂਦੀ ਆ।
ਨਿਆਣਾ ਤਾਂ ਮੂੰਹ ਪਾ ਲੈਣਾ ਆਪਾਂ ਠੰਡੀ।
ਸੂਆ ਦੂਜਾ ਨਾਲ ਬੱਚੀ।
ਹਾਂ, ਇਹ ਮੁੱਲ 45 ਆ, 42 ਦੀ ਦੇ ਦਾਂਗੇ ਵੀਰੇ।
ਇਹਦੇ ਕਿੰਨੇ ਪੈਸੇ ਲਵਾਂਗੇ? ਛੱਡ ਦੇ ਕੋਈ ਨੀ। ਇਹ ਦੇ ਦਾਂਗੇ 42,000 ਦੀ। ਆ ਮੁੱਲ 45 ਆ, ਬਾਈ ਕਹਿੰਦੇ ਦੇ ਦਾਂਗੇ 42 ਦੀ। ਤੇ ਹੁਣ ਜਰਸੀ ਰਹਿ ਗਈ ਜਿਹੜੀ ਸਭ ਤੋਂ ਵੱਧ ਡਿਮਾਂਡ ਹੁੰਦੀ ਹੈ ਇਹਦੇ ਫੇਸ ਤੇ ਮਾਰ ਦੇ ਤਰਸ।
ਲੈ ਦੇ ਦੁੱਧ ਕਿਲੋ ਕੱਢਤਾ ਬਾਈ, 2 ਕਿਲੋ ਦੇਖ ਜਾ ਜਦੋਂ ਉਹਨੂੰ ਲੱਤ ਮਾਰ ਜਾਂ ਕੁਛ ਹੋਰ ਕਰਦੇ ਆ, ਸਾਹਮਣੇ ਇੱਕ ਨੰਬਰ ਹੈ।
ਠੀਕ ਹੈ ਗੱਲ ਬਾ ਠੀਕ ਆ। ਹੁਣ ਜਰਸੀ ਦੀ ਡਿਟੇਲ ਦੱਸ ਦੇ, ਆ ਜਾ ਛੱਡ ਦੇ ਖਿਆਲੇ ਦਾ। ਇਹਦਾ ਸੂਆ ਕਿਹੜਾ ਜਰਸੀ ਦਾ?
ਵਾਹ, ਇਹਦਾ ਸੂਆ ਵੀਰੇ ਦੂਜਾ ਇਹਦਾ।
ਜਰਸੀ ਦਾ ਦੂਜਾ ਸੂਆ।
ਹਾਂ ਹਾਂ ਵੀਰੇ, ਇਹ ਸੂਣ ਵਾਲੇ ਦਿਨ 5 ਪਏ ਨੇ, 17 ਕਿਲੋ ਭਲੂਣ ਦਾ ਮਾਲਕ ਨੇ ਕਿਹਾ, ਪਰ ਮੇਰੀ ਚੋਈ ਹੋਈ ਨਹੀਂ ਹੈਗੀ, ਮੈਂ ਤੈਨੂੰ ਝੂਠ ਮਾਰ ਕੇ ਦੇ ਦਾਂ।
ਇਹ ਸੂਣ ਵਾਲੀ ਆ। ਇੱਥੋਂ ਦਿਖਾ ਦਰ ਸਾਡਰ ਉਡਰ ਓਏ,
ਹਾਂ,
ਮੂੰਹੋਂ ਛਿੱਗੀ।
ਦੰਦ ਪੱਟ ਕੇ ਲੈ ਜਾਵੇ, ਆਪਾਂ ਨੂੰ ਕੋਈ ਚੱਕਰ ਨਹੀਂ ਹੈਗੇ।
ਅੱਜ ਚਮਕੌਰ ਕਹਿੰਦਾ ਵੀ ਰਿਕਾਰਡ ਹੀ ਬਣਾਉਣੇ ਨੇ ਸਾਰੇ ਜਾਨਵਰਾਂ ਦੇ, ਆਪਦੇ ਚੈੱਕ ਕਰਕੇ ਤਸੱਲੀ ਕਰਕੇ ਲਿਜਾਵੇ।
ਠੀਕ ਹੈ, ਖੁੱਲੀ ਆਈ ਆ ਬਾਈ ਯਾਰ ਆਹ। ਹਾਂ ਹਾਂ, ਚੰਬਲ ਦੀ ਹੈ,
ਠੀਕ ਹੈ ਗੱਲ, ਉਹਦੇ ਕਰਕੇ ਮਾਰਦੀ ਆ ਦਬੂਕੜੀਆਂ ਹੈ। ਸੂਆ ਦੂਜਾ, ਦੰਦਾਂ 'ਚ 6 ਦੰਦ ਤੇ ਆ ਗਈ ਜਰਸੀ ਪਿਓਰ, ਆ ਗਈ ਪੰਜਾਬ ਵਾਲੀ ਹੈ ਨਾ।
ਨਾਲੇ ਹੈ ਛੋਟੀ ਨਹੀਂ ਹੈਗੀ, ਇਹਦਾ ਹਾਈਟ ਵਾਲੀ ਆ ਬਾਈ ਇੱਕ ਇਹ ਵੀ।
ਹਾਂ, ਆਰਡਰ ਬਣਾਊਗੀ ਅੱਗੇ ਪਿੱਛੇ ਦਾ। ਦਿਨ ਕਿੰਨੇ ਕੁ ਕੱਢ ਦੂ ਬਾਈ?
ਬਈ 5-6 ਦਿਨ ਕਿਹਾ ਮਾਲਕ ਨੇ, ਇੱਕ ਦੋ ਦਿਨ ਵੱਧ ਵੀ ਜਾ ਸਕਦੇ, ਘੱਟ ਵੀ ਲਿਜਾ ਸਕਦੇ ਪਸ਼ੂ ਦਾ ਬਾਈ।
ਠੀਕ ਹੈ। ਦੁੱਧ ਦਾ ਕੀ ਰਿਕਾਰਡ ਦੱਸਿਆ?
ਇਹਨੇ 17 ਕਿਲੋ ਕੱਢਿਆ ਭਲੂਣ ਨੇ ਵੀਰੇ।
ਠੀਕ ਹੈ, ਆਪਾਂ ਤਾਂ ਨਹੀਂ ਕੋਈ ਗਾਰੰਟੀ ਕਰਦੇ।
ਨਾ ਆਪਣੇ ਦਾ ਕਾਹਦੀ ਗਰੰਟੀ, ਗੇਟੋਂ ਬਾਹਰ ਹੋਊ ਅਗਲੇ ਦੀ ਹੈ, ਆਪਣੇ ਘਰੇ ਘਰੇ ਗਰੰਟੀ ਹੈ ਵੀਰੇ,
ਠੀਕ ਹੈ ਗੱਲ। ਆ ਜਿੰਨੇ ਜਾਨਵਰ ਬਾਈ ਕਹਿੰਦਾ ਦਿਖਾਏ ਨੇ ਆਪਦੇ ਮੇਰੇ ਘਰੇ, ਚਾਹੇ 2 ਡੰਗ 4 ਡੰਗ ਤਸੱਲੀ ਕਰ ਲਓ।
ਘਰੇ ਗਰੰਟੀ ਆ। ਹਾਂ, ਤੇ ਐਂ ਤਾਂ ਫਿਰ ਭਰਾ ਮੇਰਾ ਸਾਡੇ ਪਿੰਡ ਜੇ ਕਿਸੇ ਨੂੰ ਵੀ ਇੱਥੇ ਆ ਗਿਆ ਕੋਈ ਚੱਕਰ ਨਹੀਂ, ਸਾਡੇ ਪਿੰਡ ਮੰਡੀ ਲੱਗਦੀ ਹੈ, ਕਿਉਂ 27 ਵਪਾਰੀ ਨੇ, ਜੇ ਦੋ ਦੋ ਹੋਈਆਂ 54 ਪਸ਼ੂ ਹੋ ਜਾਣਗੇ, ਤੇ ਜਿਹੜਾ ਮਰਜ਼ੀ ਅੱਖਾਂ ਮੀਚ ਕੇ ਆ ਜੇ ਪਸ਼ੂ ਮਿਲੂਗਾ ਹੀ ਮਿਲੂਗਾ ਯਾਰ।
ਠੀਕ ਹੈ ਗੱਲ, ਠੀਕ ਹੈ ਗੱਲ ਵੀ ਮੁੜਨ ਵਾਲਾ ਸਿਸਟਮ ਨਹੀਂ।
ਮੁੜਨ ਵਾਲਾ ਸਿਸਟਮ ਹੀ 27 28 ਵਪਾਰੀ ਨੇ ਸਾਡੇ ਪਿੰਡ ਦੇ ਹੀ।
ਹਾਂ, ਇਹਨੂੰ ਘੁਮਾ ਦੇ, ਇੱਥੋਂ ਘੁਮਾ ਦੇ, ਇੱਥੋਂ ਆਰਡਰ ਉਡਰ ਦਿਖਾ ਦੇ। ਆ ਕਰਦੀ ਆ ਸ਼ਰਾਰਤਾਂ ਪੂਰੀਆਂ ਨਾ।
ਹਾਂ, ਫਿਰ ਚੰਬਲ ਦੀ ਨਾ
ਆ ਲੈ ਚੱਲ ਅੰਦਰ ਨੂੰ ਲੈ ਚੱਲ। ਦਿਨ ਬਾਈ ਕਹਿੰਦਾ ਕੱਢ ਦੂਗੀ, 5 ਤੋਂ 7 ਦਿਨ ਕੱਢ ਸਕਦੀ ਆ, 5-4 ਦਿਨ ਵੀ ਲਿਜਾ ਸਕਦੀ ਆ, ਕਿਉਂਕਿ ਹੁਣ ਤਕਰੀਬਨ ਤਕਰੀਬਨ ਤਿਆਰੀ ਲੱਗ ਗਈ ਵਧੀਆ ਕਰਨ ਥੱਲਿਓਂ ਤੇ ਆਈ ਖੁੱਲੀ ਆ, ਉਹਦੇ ਕਰਕੇ ਬਾਈ ਕਹਿੰਦਾ ਮਾਰਦੀ ਆ ਛਾਲਾਂ ਛਾਲਾਂ ਛੂਲਾਂ।
ਖੁੱਲੀ ਅੱਗੇ ਇੱਕ ਚੰਬਲ ਦੀ ਆ,
ਸੂਆ ਦੂਜਾ ਚਮਕੌਰੇ ਦਾ।
ਦੂਜਾ ਪਿਓਰ ਆ ਵੀਰੇ, ਮੂੰਹੋਂ ਸਿੱਗੀ ਆ।
ਪੈਸੇ ਕਿੰਨੇ ਲਵਾਂਗੇ ਇਹਦੇ?
ਪੈਸੇ ਮੁੱਲ ਦਾ ਇਹਦਾ 60,000, 55 ਦੀ ਦੇ ਦਾਂਗੇ ਬਾਈ।
ਇਹ ਦੇ ਦਾਂਗੇ 55 ਦੀ।
ਹਾਂ ਹਾਂ, ਮਾਨ ਤਾਨ ਵੀ ਕਰ ਦਾਂਗੇ, ਕੋਈ ਚੱਕਰ ਨਹੀਂ ਜੇ ਕੋਈ ਬੰਦਾ ਆਊ ਦੂਰੋਂ।
ਆਫਰਾਂ ਹੀ ਲਾਉਣੀਆਂ ਨੇ ਅੱਜ। ਠੀਕ ਆ ਗੱਲ।
ਲੱਤ ਸਮਾਰ ਕੇ ਨੇੜੇ ਲਾ ਕੇ ਲੇਵਾ ਦਿਖਾ ਦੇ ਤਰਸ ਪਿਛਲੇ ਬੰਨਿਓ। ਆਰਡਰ ਦਿਖਾ ਦੇ, ਆਰਡਰ ਤੇ ਲਿਆ ਕੈਮਰਾ, ਇੱਧਰਲੇ ਬੰਨਿਓ ਦਿਖਾ ਦੇ, ਪਿਛਲੇ ਬੰਨਿਓ ਐਨ ਸਮਾਰ ਕੇ, ਕਿਉਂਕਿ ਰਹਿ ਨਾ ਜਾਵੇ ਕਿਸੇ ਵੀ ਪੱਖ ਤੋਂ। ਆ ਇੱਥੋਂ ਦਿਖਾ ਦੇ, ਇੱਥੋਂ ਹੁਣ ਸਾਰੀ ਦਿਖਾ ਦੇ ਬੱਚੀ ਪਛਾਣ ਹੋ ਕੇ, ਫੇਸ ਕੁਆਲਿਟੀ ਤੇ ਮਾਰ ਦੇ ਕੈਮਰਾ, ਇਹ ਇੱਥੋਂ ਦਿਖਾ ਦੇ। ਕੁਆਲਿਟੀ ਕਬੂਲਟੀ ਚੰਗੀ ਆ ਤੇ ਪਛਾਣ ਹੋ ਕੇ ਸਾਰੀ ਵੀ ਦਿਖਾ ਦੇ, ਲੰਬਾਈ ਲੰਬੂਈ ਉਰਿਓਂ ਟੋਟਲ ਬੱਚੀ ਆ ਜੂਗਾ ਔਰ ਚ। ਇਹ ਦੇ ਦਾਂਗੇ 55 ਦੀ, 55 ਚੋਂ ਵੀ ਕਰ ਦਾਂਗੇ ਮਾਨਤਾਨ।
ਚੱਲ ਕਰ ਦਾਂਗੇ ਮਾਨਤਾਨ ਯਾਰ, ਕੁਛ ਨਹੀਂ ਹੁੰਦਾ ਭਰਾ ਮੇਰੇ, ਆਪਣੇ ਇਕੱਲੇ ਆਏ ਸੀ ਇੱਥੇ, ਮਾਨਤਾਨ ਹੀ ਲੋਕਾਂ ਨੇ ਕਰਨਾ ਸੀ, ਚੱਲੀ ਜਾਊਗਾ ਹੋਰ ਤਾਂ।
ਚਮਕੌਰ ਕਹਿੰਦਾ ਕੋਈ ਗੱਲ ਨਹੀਂ ਯਾਰ, 55 ਚੋਂ ਵੀ ਕਹਿੰਦਾ ਗੁਰੀ ਮਾਨਤਾਨ ਕਰ ਦਾਂਗੇ, ਇਹੀ ਜੀ ਗੱਲ ਨਹੀਂ।
ਮਾਣ। ਹਾਂ, ਤੇ ਕਾ ਸਾਹੀਵਾਲ ਭਰਾ ਮੇਰਾ, ਠੰਡੀ ਸੀਲ ਬਰਫ ਵਰਗੀ।
ਸਾਹੀਵਾਲ ਦੇ ਦੰਦ ਤਾਂ ਨਹੀਂ ਦੇਖੇ ਚਮਕੌਰ?
ਹੈ ਦੰਦਾਂ 'ਚ ਹੋ ਚੌਗੀ ਸੀਗੀ।
ਸਾਹੀਵਾਲ ਦੇ ਮੇਰੇ ਹਿਸਾਬ ਨਾਲ ਚੌਗੀ ਛਿੱਗੀ ਹੋਊਗੀ।
ਹਾਂ ਚੌਗੀ ਆ, ਦੰਦ ਪੱਟ ਕੇ ਇਹ ਲੈ ਜੇ ਕੋਈ ਚੱਕਰ ਨਹੀਂ ਹੈਗਾ, ਜੇ ਫਿੱਟਾ ਵੀ ਤਾਂ ਲੈ ਨਹੀਂ ਛੱਡ ਜੇ ਵੀ ਕੋਈ ਚੱਕਰ ਨਹੀਂ।
ਠੀਕ ਆ ਗੱਲ। ਨੰਬਰ ਬੋਲ ਦਿਓ ਜੀ ਆਪਣਾ
ਨੰਬਰ 97794 75644 ਵੀਰੇ, 97794 75644।
ਇੱਕ ਵਾਰੀ ਫਿਰ ਬੋਲ ਦਿਓ। ਆ ਪਿੰਡ ਧੌਲਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਹਾਂ ਹਾਂ ਵੀਰੇ, ਜ਼ਿਲ੍ਹਾ ਬਰਨਾਲਾ।
ਆ ਇਹਨਾਂ ਤੋਂ ਜਿਹੜਾ ਵੀ ਨਗੀਨਾ ਪਸੰਦ ਆਊਗਾ, ਇੱਕ ਦੁਬਾਰਾ ਫੇਰ ਦੱਸ ਦੇਣਾ, ਪਿਓਰ ਨੀਲੀ ਦੀ ਦੋ ਦੰਦ ਕੱਟੀ ਇੱਕ।
ਤੇ ਸਿੰਘ ਇੱਕ ਬਈ ਜਾਤ ਇਹਦੀ ਗੱਲ ਕਰ ਬਈ, ਡੱਲੇ ਵਾਲੇ ਨੇ ਕਿਹਾ ਜਾਤ ਦਾ ਜਾਤ ਹੀ ਹੁੰਦੀ ਆ, ਬਾਕੀ ਜਾਇਜ਼ ਉਹ ਵੀਰ ਦੀ ਗੱਲ ਆ। ਹੱਥ ਜਦੋਂ ਆਪਾਂ ਉਹ ਲਾਵਾਂਗੇ ਬਿਨਾਂ ਉਹਦੇ, ਬਿਨਾਂ ਬੱਚੇ ਤੋਂ ਬਹਿ ਨਹੀਂ ਰਹਿੰਦਾ, ਇੰਨੀ ਠੰਡੀ ਆ।
ਠੀਕ ਆ ਗੱਲ, ਠੰਡੀ ਸੀਲ ਆ ਜਮਾ ਜੇ ਗੱਲਬਾਤ ਕਰ ਲਈਏ।
ਹਾਂ ਹਾਂ ਲੈ ਲੈ ਨਾ, ਉਹ ਜਿਵੇਂ ਆਪਾਂ ਗਾਂ ਦੇ ਹੱਥ ਮਾਰਦੇ ਮੈਂ ਮਰਵਾਉਂਦੀ ਨਹੀਂ ਹੈਗੀ, ਉਹ ਚੀਜ਼ ਆ ਵੀਰੇ ਇਹਦਾ।
ਠੀਕ ਆ। ਆ ਬਾਈ ਕਹਿੰਦਾ ਜਿਵੇਂ ਮਰਜ਼ੀ ਬਹਿ ਜੇ।
ਜਾਤ ਦਾ ਜਾਤ ਹੀ ਰਹਿੰਦੀ ਆ ਵੀਰੇ ਇਹਦਾ।
ਹਾਂ, ਤੇ ਬਾਕੀ ਇਹਨਾਂ ਤੋਂ ਜਿਹੜਾ ਵੀ ਨਗੀਨਾ ਯਾਰ ਪਸੰਦ ਆਊਗਾ, ਬਾਈ ਨਾਲ ਫੋਨ ਤੇ ਗੱਲਬਾਤ ਕਰਕੇ ਖਰੀਦ ਲਿਓ। ਧੰਨਵਾਦ ਜੀ।